ਜਲੰਧਰ ਦੇ ਵਿੱਚ ਮੈਨੂੰ ਲੋਕੀ ਕਹਿੰਦੇ, ਪੱਤਰਕਾਰ ਕਹਿੰਦੇ, ਜਲੰਧਰ ਦੇ ਵਿੱਚ ਵੋਟਾਂ ਕਿਹਨੂੰ ਪਈਆਂ ਨੇ? ਮੈਂ ਕਿਹਾ ਜੀ ਵੋਟਾਂ ਬਿਜਲੀ ਦੇ ਬਿੱਲਾਂ ਨੂੰ ਪਈਆਂ ਨੇ, ਵੋਟਾਂ ਸਕੂਲਾਂ ਨੂੰ ਪਈਆਂ ਨੇ, ਵੋਟਾਂ ਮੁਹੱਲਾ ਕਲੀਨਿਕਾਂ ਨੂੰ ਪਈਆਂ ਨੇ, ਵੋਟਾਂ ਸੜਕਾਂ ਦੀਆਂ ਗੱਲਾਂ ਕਰਨ ਵਾਲਿਆਂ ਨੂੰ, ਪੁਲਾਂ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਪਈਆਂ ਨੇ, ਵੋਟਾਂ ਵਪਾਰੀਆਂ ਦੇ ਵਪਾਰ ਨੂੰ ਵਧਾਉਣ ਵਾਸਤੇ ਪਈਆਂ ਨੇ, ਵੋਟਾਂ ਕਿਸਾਨਾਂ ਦੀਆਂ ਪਈਆਂ ਨੇ ਜਿਨ੍ਹਾਂ ਨੂੰ ਫਸਲ ਹਜੇ ਮਰੀ ਪਈ ਸੀ, ਨਹੀਂ ਸੀ ਖੇਤਾਂ ਚੋਂ, ਜਿਨ੍ਹਾਂ ਦੇ ਪੈਸੇ ਘਰਾਂ 'ਚ ਪਹੁੰਚ ਗਏ, ਵੋਟਾਂ ਉਹਨਾਂ ਦੀਆਂ ਪਈਆਂ, ਵੋਟਾਂ ਮਜ਼ਦੂਰਾਂ ਦੀਆਂ ਪਈਆਂ, ਵੋਟਾਂ ਗਰੀਬਾਂ ਦੀਆਂ ਪਈਆਂ, ਜਿਹੜੇ ਕਹਿੰਦੇ ਸਾਨੂੰ ਨੌਕਰੀਆਂ ਮਿਲਣ ਲੱਗ ਗਈਆਂ, ਉਹਨਾਂ ਨੂੰ ਵੋਟਾਂ ਪਈਆਂ। ਕਹਿੰਦੇ ਦੂਜਿਆਂ ਨੂੰ ਕਿਉਂ ਨਹੀਂ ਪਈਆਂ? ਮੈਂ ਕਿਹਾ ਉਹਨਾਂ ਨੇ ਕਿਸੇ ਨਾਂ ਤੇ ਮੰਗੀਆਂ, ਉਹਨਾਂ ਨੇ ਵੋਟਾਂ ਮੰਗੀਆਂ ਜਾਤੀ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਬਰਾਦਰੀ ਦੇ ਆਧਾਰ ਤੇ। ਅਸੀਂ ਵੋਟਾਂ ਮੰਗੀਆਂ ਪੰਜਾਬ ਨੂੰ, ਕਿ ਪੰਜਾਬ ਵਾਸਤੇ ਕੰਮਾਂ ਵਾਸਤੇ ਵੋਟਾਂ ਪਾਓ। ਮੈਂ ਕਿਹਾ ਸੀ ਕਿ ਜੇ ਜਲੰਧਰ ਸੀਟ ਜਿੱਤ ਜਾਂਦੇ ਹਾਂ, ਦੁੱਗਣਾ ਚੌਗਣੇ ਹੌਸਲੇ ਨਾਲ ਕੰਮ ਕਰੂੰਗਾ। ਉਸੇ ਦੁੱਗਣੇ ਹੌਸਲੇ ਨਾਲ ਕੰਮ ਕਰ ਰਹੇ ਹਾਂ। ਹਜੇ ਸਾਡੇ ਐਮਪੀ ਨੇ ਜਲੰਧਰ ਤੋਂ ਸਹੁੰ ਨਹੀਂ ਚੱਕੀ, ਕੱਲ ਨੂੰ ਕੈਬਨਿਟ ਉੱਥੇ ਰੱਖ ਕੇ ਪੂਰੀ ਸਰਕਾਰ ਜਿਹੜੀ ਹੈ ਜਲੰਧਰ ਬੈਠੂ। ਜੋ ਜੋ ਮਹੀਨੇ ਡੇਢ ਮਹੀਨੇ ਸਾਨੂੰ ਮੰਗ ਪੱਤਰ ਮਿਲੇ, ਕੱਲੇ ਕੱਲੇ ਮੰਗ ਪੱਤਰ ਦਾ ਉਹਨਾਂ ਨਾਲ ਗੱਲ ਕਰਕੇ ਉਹਦਾ ਪੂਰਾ ਕਰਾਂਗੇ ਜੀ। ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਹੈ ਕਿ ਬਟਨ ਤੁਸੀਂ ਇੱਕ ਦੱਬਿਆ, ਮੂੰਹ ਬਹੁਤ ਬੰਦ ਹੋ ਗਏ। ਜਲੰਧਰ ਦੇ ਲੋਕਾਂ ਨੇ ਬਟਨ ਇੱਕ ਦੱਬਿਆ, ਮੂੰਹ ਬਹੁਤ ਬੰਦ ਹੋ ਗਏ। ਸੋ ਮੂੰਹ ਬੰਦ ਕਰਨ ਵਾਲਾ ਬਟਨ ਜਦੋਂ ਦੱਬ ਦੋਗੇ ਨਾ, ਤਾਂ ਫਿਰ ਮੈਂ ਜਿਹੜਾ ਬਟਨ ਦੱਬਦਾ ਉਹਦੇ ਨਾਲ ਪੱਚੀ ਕਰੋੜ ਦਾ ਉਦਘਾਟਨ ਹੋ ਜਾਂਦਾ। ਅੱਜ ਜਿਵੇਂ ਕੀਤਾ ਮੈਂ ਇੱਕ ਦਿਨ 'ਚ ਪੰਜ ਤੋਂ ਸੱਤ ਬਟਨ ਦੱਬਦਾ ਰੋਜ਼। ਚੰਡੀਗੜ੍ਹ ਸੈਕਟਰੀਏਟ ਲੈ ਆਉਂਦੇ ਨੇ, ਆਹ ਬਟਨ ਦੱਬ ਦਿਓ ਜੀ, ਇਹਦੇ ਨਾਲ ਫਲਾਨੀ ਸੜਕ ਦਾ ਉਦਘਾਟਨ ਹੋ ਜੂ। ਆਹ ਬਟਨ ਦੱਬ ਦਿਓ ਜੀ, ਇਹਦੇ ਨਾਲ ਆਪਣਾ ਮਿਲਕ ਪਲਾਂਟ ਦਾ ਆਹ ਜਿਹੜਾ ਉਹ ਹੈ ਆਪਾਂ ਸੌ ਕਰੋੜ ਦਾ ਚਲਾਇਆ, ਇਹ ਚੱਲ ਪਊਗਾ ਜੀ। ਆਹ ਬਟਨ ਮੇਰੇ ਕੋਲ ਪੰਜ ਪੰਜ ਕੁ ਬਟਨ ਦੀ ਐਵਰੇਜ ਹੈ ਰੋਜ਼। ਦੋ ਮੈਂ ਦੱਬ ਕੇ ਆਇਆ, ਇੱਕ ਤੁਸੀਂ ਦਬਾ ਲਿਆ, ਦੋ ਹਜੇ ਜਾ ਕੇ ਦੱਬਣੇ ਚੰਡੀਗੜ੍ਹ। ਇਹ ਬਟਨ ਮੈਂ ਕਿਉਂ ਦੱਬਦਾ? ਇਹ ਬਟਨ ਮੈਂ ਦੱਬਣ ਦੇ ਕਾਬਲ ਕਿਹਨੇ ਬਣਾਇਆ? ਤੁਸੀਂ ਦੋ ਹਜ਼ਾਰ ਬਾਈ 'ਚ ਇੱਕ ਬਟਨ ਦੱਬਿਆ ਸੀ, ਇਹ ਉਹਦੇ ਕਰਕੇ ਹੈ। ਜਿਹੜਾ ਬਟਨ ਝਾੜੂ ਵਾਲਾ ਦੱਬਿਆ ਸੀ ਨਾ, ਉਹ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਸ਼ੁਰੂ। ਆਹ ਫਰਕ ਹੈ ਬਸ। ਔਰ ਇਲੈਕਟ੍ਰਿਕ ਵਹੀਕਲਾਂ ਨਾਲ ਸਾਡੀ ਅਗਲੀ ਪਾਲਿਸੀ ਆ ਰਹੀ ਹੈ। ਤੁਹਾਨੂੰ ਸ਼ਹਿਰ ਦੇ ਵਿੱਚ ਪੰਦਰਾਂ ਤੋਂ ਵੀਹ ਵੀਹ ਸੀਟਾਂ ਵਾਲੀਆਂ, ਪੱਚੀ ਪੱਚੀ ਸੀਟਾਂ ਵਾਲੀਆਂ ਸ਼ਾਨਦਾਰ ਬੱਸਾਂ ਇੱਥੋਂ ਯੂਨੀਵਰਸਿਟੀ, ਯੂਨੀਵਰਸਿਟੀ ਤੋਂ bus stand, bus stand ਤੋਂ ਪੁਰਾਣਾ bus stand, ਪੁਰਾਣੇ bus stand ਤੋਂ ਮਹਿੰਦਰਾ ਕਾਲਜ, ਮਹਿੰਦਰਾ ਕਾਲਜ ਤੋਂ ਸਰਕਾਰੀ ਕਾਲਜ, ਵਾਈ ਪੀ ਐਸ, ਫੁਹਾਰਾ ਚੌਂਕ, ਜਿ ਸਨੌਰ ਵਾਲਾ ਅੱਡਾ, ਜਿੱਧਰ ਮਰਜ਼ੀ ਤੁਸੀਂ ਜਾਣਾ ਤੁਹਾਨੂੰ ਬੱਸਾਂ ਮਿਲਣਗੀਆਂ। ਕਿਉਂਕਿ ਮੈਂ ਤਾਂ ਰਿਹਾ, ਮੇਰਾ ਤਾਂ ਸ਼ਹਿਰ ਹੈ, ਮੈਂ ਤਾਂ ਇੱਥੇ ਰਿਹਾ ਛੇ ਸਾਲ, ਮੈਂ ਤਾਂ ਇਕੱਲੀ ਇਕੱਲੀ ਗਲੀ ਜਾਣਦਾ।
ਸੋ ਇਸ ਕਰਕੇ ਇਹ ਜਿਹੜੇ ਵਿਕਾਸ ਦੇ ਕੰਮ ਨੇ, ਇਹ ਕੋਡ ਕਰਕੇ ਰੁਕਿਆ ਹੋਇਆ ਸੀ, ਨਹੀਂ ਤਾਂ ਪਹਿਲਾਂ ਹੋ ਜਾਣਾ ਸੀ। ਸੋ ਅੱਜ ਇਹ ਇਹਦਾ ਉਦਘਾਟਨ ਹੋ ਗਿਆ। ਬੱਸ ਅੱਡਾ ਤੁਹਾਡਾ ਹੈ, ਇਹਨੂੰ ਤੁਸੀਂ ਸਾਫ਼ ਰੱਖਣਾ ਹੈ, ਇਹਨੂੰ ਕਾਮਯਾਬ ਕਰਨਾ। ਅੱਗੇ ਹੋਰ ਵੀ ਆਉਣ ਵਾਲੇ ਦਿਨਾਂ 'ਚ ਸਬ ਤਹਿਸੀਲਾਂ ਬਣਨਗੀਆਂ, ਉਹਨਾਂ ਦੇ ਵੀ ਉਦਘਾਟਨ ਕਰ ਰਹੇ ਹਾਂ। ਸਕੂਲ ਬਣਨਗੇ, ਆਮ ਆਦਮੀ ਕਲੀਨਿਕ ਬਣਨਗੇ ਔਰ ਜੋ ਸਹੂਲਤਾਂ ਲੋਕਾਂ ਨੂੰ ਅਸੀਂ ਸਰਕਾਰ ਵੱਲੋਂ ਦੇ ਸਕਦੇ ਦੇਵਾਂਗੇ। ਕੋਈ ਘਾਟਾ ਸਾਡੇ ਖਜ਼ਾਨੇ 'ਚ ਨਹੀਂ ਹੈਗਾ।